ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ। ਦੋ ਤੁਹਾਡੇ ਵਾਸਤੇ ਤੋਹਫੇ ਲੈ ਕੇ ਆਏ ਜਰਸੀ ਨਸਲ ਦੇ ਤੇ ਗੱਭਣਾ ਦੋਨੀ ਦੋਨੀ, ਇੱਕ ਪਹਿਲਾ ਇੱਕ ਦੂਜਾ ਸੂਆ, ਦੰਦਾਂ 'ਚ ਬੈੜਾਂ ਜੀ। ਤੇ ਬਾਕੀ ਦਾ ਬਾਈ ਦੇ ਘਰੇ ਪਸ਼ੂ ਵੀ ਚੰਗੇ ਰੱਖੇ ਵਿਆ, ਹਰੇਕ ਬਰੀਡ ਦੇ ਪਸ਼ੂ ਆ। ਤੇ ਬੈੜ ਜੇ ਕੋਈ ਇੱਕ ਅੱਧੀ ਮਿਲਦੀ ਆ, ਲਿਆਉਂਦਾ ਚੰਗੀ ਹੋਈ ਆ ਤੇ ਤੋਹਫੇ ਆ ਗਰਮੀ ਦੇ। ਗੱਲਬਾਤ ਬਾਈ ਨਾਲ ਕਰਾਵਾਂ, ਬਾਕੀ ਦਾ ਨੰਬਰ ਔਨ ਸਕਰੀਨ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਧਰ ਨੂੰ ਹੋ ਜਾਓ। ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਵਧੀਆ।
ਪਹਿਲਾਂ ਦਾ ਨੰਬਰ ਬੋਲ ਦਿਓ ਜੀ ਆਪਣਾ।
99140 75724।
99140 75724।
24, ਹਾਂਜੀ।
ਪਿੰਡ ਆਪਣਾ ਛੰਨਾ ਗੁਲਾਬ, ਜ਼ਿਲ੍ਹਾ ਜੀ ਤਹਿਸੀਲ ਤਪਾ, ਮੇਨ ਆਪਣੇ ਭਦੌੜ ਸ਼ਹਿਰ ਨੇੜੇ ਰਹਿ ਗਿਆ।
ਪਿੰਡ ਛੰਨਾ ਗੁਲਾਬ ਸਿੰਘ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਹਾਂਜੀ, ਭਦੌੜ 5 ਕਿਲੋਮੀਟਰ ਹੈ ਜੀ। ਤੇ ਇਧਰ ਬਸ ਸੰਧੂ ਤੇ ਨੈਣੇ ਵਾਲਾ ਆ ਗਏ।
ਓਕੇ ਵੀਰੇ, ਆਪਣਾ ਵਪਾਰ ਦਾ ਹੀ ਕੰਮ, ਚੰਗੇ ਪਸ਼ੂ ਲੈਣੇ ਹੋ।
ਹਾਂਜੀ, ਵਪਾਰ ਦਾ ਕੰਮ। ਹਾਂਜੀ
ਤੇ ਅੱਜ ਆਪਾਂ ਦੋ ਜਰਸੀ ਨਸਲ ਦੇ ਵੜਾਂ ਦਿਖਾਉਣੇ, ਪਹਿਲਾ ਤੇ ਦੂਜਾ ਹਨਾ।
ਹਾਂਜੀ, ਦੋ ਲਏ ਜੀ, ਪਹਿਲਾਂ ਤੇ ਦੂਜਾ। ਉਹਦਾ 4 ਦੰਦ ਦੀ ਹੈ ਬੱਚੀ ਜੀ।
ਤੇ ਓਕੇ ਜੀ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀਏ ਨੇ, ਇੱਧਰ ਨੂੰ ਹੋ ਜਾ ਮਾੜਾ ਜਿਹਾ।
ਹਾਂਜੀ,
ਤੇ ਇਹ ਕੀ ਡਿਟੇਲ ਆ ਬਾਈ, ਕਦੋਂ ਸੂਗੀ ਇਹ?
ਇਹਦੇ ਬਾਅਦ 5-4 ਦਿਨ ਲਊ ਜੀ।
5 ਤੋਂ 4 ਦਿਨ ਬਾਕੀ।
ਹਾਂਜੀ, ਤੇ ਦੁੱਧ 15-16 ਕਿਲੋ ਦਿੱਤਾ ਵਾ ਇਹਦੇ ਪਹਿਲੇ ਸੂਏ।
ਤੇ ਦੁੱਧ ਤੇ ਐਤਕੀ ਵੀ ਫਿਰ 15 16 ਕਹਿ ਕੇ ਦੇ ਦੇਂਗੇ।
ਐਤੀ ਤਾਂ ਹਾਂ, ਬਸ ਇੰਨੀ ਮੰਨ ਕੇ ਚੱਲੋ, ਤਾਂ ਵੱਧ ਵੀ ਦੇ ਸਕਦੇ ਅਗਲੀ ਸੇਵਾ ਹੋਵੇ।
ਦਿਨ ਕਿੰਨੇ ਬਾਕੀ ਹੈ ਜੀ?
ਬਸ 2 ਤੋਂ 4 ਦਿਨ ਲਊਗੀ।
2 ਤੋਂ 3 ਦਿਨ। ਲੈ ਚਲੋ ਜੀ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾਈ ਕੇ ਚੈੱਕ।
ਹਾਂਜੀ ਹਾਂਜੀ
ਬਾਕੀ ਦਾ ਟੁੱਟੀ ਮਰੀ ਜੀ ਨਹੀਂ ਹੈਗੀ, ਸਾਈਜ਼ ਪੂਰਾ ਵਧੀਆ ਹੈਗਾ ਤੇ ਫੇਸ ਕੁਆਲਿਟੀ ਕਰੋ ਚੈੱਕ, ਪਿਓਰ ਪੰਜਾਬ ਵਾਲੀ ਜਰਸੀ ਹੈ ਜੀ। ਆਹ ਦੇਖੋ, ਸਮੀਆਂ ਬਲੀਆਂ ਵੀ ਚੰਗੀਆਂ ਤੇ ਥਣ ਲੇਵੇ ਦੀਆਂ ਪੂਰੀਆਂ ਸਾਫ ਆ, ਮੁੱਠੀ ਵਾਲਾ ਥਣ ਲੱਗਿਆ ਵਾ, ਸਾਈਜ਼ ਵਧੀਆ, ਪ੍ਰਿੰਟ ਵਧੀਆ, ਸਾਰੇ ਅੱਖਰ ਜਰਸੀ ਨਸਲ ਦੇ ਪੂਰੇ ਕਰਦੀ। ਲਿਆਓ ਜੀ ਇੱਧਰ ਨੂੰ, ਪੂਰੀ ਕੁਆਲਿਟੀ ਚੰਗੀ, ਰੰਗ ਪੂਰਾ ਚੰਗਾ, ਪ੍ਰਿੰਟ ਆਹ ਦੇਖੋ ਜੀ। ਤੇ ਨਵੀਆਂ ਬੱਚੀਆਂ ਹੈਗੀਆਂ, ਉਹੋ ਜੀ ਗੱਲ ਨਹੀਂ ਹੈਗੀ ਵੀ ਕੋਈ ਤੀਜਾ ਇਹਨੂੰ ਬਾਈ ਨੇ ਕਹਿਤਾ ਹੋਵੇ ਦੂਜਾ, ਜਿਹੜੀ ਗੱਲ ਆ ਜਮਾਂ ਜੈਨੂਅਨ ਆ। ਤੇ ਸਾਈਜ਼ ਪੂਰੇ ਵਧੀਆ ਗਿਆ। ਦੇਖੋ ਜੀ, ਕੁਆਲਿਟੀ ਕਰੋ ਚੈੱਕ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਆਹ ਦੇਖੋ ਥਣ ਲੇਵੇ ਪੂਰੇ ਸਾਫ਼। ਤੇ ਬਾਈ ਰਾਮ ਇਹਦੇ 7 ਤੋਂ 8 ਦਿਨ ਲੈ ਜੂਗੀ ਹਜੇ।
ਹਾਂਜੀ ਹਾਂਜੀ, ਇਹਨਾਂ ਕਿਲੋ।
ਤੇ ਪੈਸੇ ਜਾਇਜ਼ ਕਿੰਨੇ ਆ ਬਸ ਲੈਣ ਤੇ ਦੇਣ,
ਉਹ ਹੋਰ ਕਿਸੇ ਕੋਲ ਹੁੰਦਾ 70 ਮੁੱਲ ਕਰਨਾ ਸੀਗਾ।
ਬਸ ਖਿੱਚ ਕੇ ਦੱਸ ਦਿਓ ਜੀ, ਮਾਨਤਾਨ ਹੋਊਗਾ ਵਿੱਚੋਂ।
ਹਾਂ, ਆਪਾਂ 63,000 ਦੀ ਦੇ ਦਾਂਗੇ, ਮਾਨਤਾਨ ਹੋਊਗੀ।
ਬਾਕੀ ਦੀ ਗੱਲ ਵੀਰੇ ਜਮਾ ਜਾਇਜ਼ ਰੇਟ ਆ, ਉਹ ਵੀ 4 ਦਿਨ ਕੱਟਦੀ ਕਰਕੇ ਇਹ ਰੇਟ ਆ, ਜਿੱਦੇ ਸੂਪੀ ਉਹ ਨਹੀਂ ਮਿਲਣਾ ਹਨਾ।
ਫਿਰ ਉਹਦੇ ਤਾਂ ਤੁਹਾਨੂੰ ਵੀ ਪਤਾ ਹੀ ਹੈ।
ਹਾਂ, 63,000 ਚ ਮਾਨਤਾਨ ਹੋ ਜੂ ਬਾਈ।
ਹਾਂਜੀ ਹਾਂਜੀ, ਹੋ ਜੀ।
ਓਕੇ, ਹੁਣ 2 ਨੰਬਰ ਬੱਚੀ ਦੀ ਗੱਲ ਕਰ ਲਈਏ ਜੀ। ਤੇ ਬਾਕੀ ਦੀ ਗੱਲ ਅੱਖਰ ਸਾਰੇ ਪੂਰੇ ਕਰ ਦੇਗਾ ਹਨਾ, ਉਵੇਂ ਨਹੀਂ ਗੱਲ ਹੈਗੀ ਵੀ ਪ੍ਰਿੰਟ।
ਹਾਂਜੀ, ਇਹ ਪਲੂਣ ਬੱਚੀ ਹੈ ਜੀ, 4 ਦੰਦ ਹੈ ਮੂੰਹੋਂ, ਤੇ ਮੰਨ ਲਓ 15-16 ਕਿਲੋ ਦੁੱਧ ਇਹ ਵੀ ਦੇ ਦੂਗੀ।
ਹੂੰ ਹੂੰ ਆਰਾਮ ਨਾਲ ਜੀ।
ਹਾਂਜੀ, ਵੱਡੀ ਬੁੱਢੀ ਆ, ਬਾਕੀ ਛੋਟੀ ਨਹੀਂ।
ਜਾਤ ਇੱਕ ਹੋਰ ਗੱਲ ਹੈਗੀ ਆ ਵੀ ਜਿਹੜੀ ਤੁਹਾਡੀ ਬਰੀਡ ਆ, ਬਰੀਡ ਦੇ ਵਿੱਚ ਭੋਰਾ ਨਹੀਂ ਕੰਪਰੋਮਾਈਜ਼ ਹਨਾ, ਭੋਰਾ ਨਹੀਂ ਘਾਟ।
ਹਾਂਜੀ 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 ਹਾਂ ਹਾਂਜੀ
ਆ ਦੇਖੋ ਮੱਥੇ ਤੇ ਟੋਆ ਵਗੈਰਾ ਕਰੋ ਚੈੱਕ, ਇੱਕ ਨੰਬਰ ਫੇਸ ਕਰੋ ਚੈੱਕ, ਭਾਵੇਂ ਕੌਲੀ 'ਚ ਪਾਣੀ ਪਿਆ ਲਓ, ਕੰਨ 4-4 ਉਂਗਲਾਂ ਦਾ, ਇਹਦਾ ਵੀ ਕਰ ਲਓ ਕੰਨ ਚੈੱਕ, ਇੱਕ ਨੰਬਰ।
ਹਾਂਜੀ।
ਦੋਨੇ ਜਰਸੀਆਂ ਚੰਗੀਆਂ ਜੀ। ਓਕੇ ਜੀ। ਤੇ ਵੀਰੇ ਇਹ ਕਿੰਨੇ ਦਿਨ ਕੱਟ ਜੂਗੀ?
ਇਹ ਲੈ ਜਾਓ, ਇਹ 15 ਤੋਂ 18 ਦਿਨ ਵੀ ਲੈ ਸਕਦੀ ਹੈ, 16 ਵੀ ਲੈ ਸਕਦੀ ਹੈ।
ਤੇ ਇੱਕ ਗੱਲ ਬਾਈ ਰਾਮ ਹੋਰ ਹੈਗੀ, ਥਣਾ ਥੁਣਾ ਦੀਆਂ ਫਿਰ ਪੂਰੀਆਂ ਓਕੇ, ਜਿਵੇਂ ਮਰਜ਼ੀ ਕੋਈ ਮੰਗਾ ਲਿਆ ਆਨਲਾਈਨ।
ਹਾਂ, ਓਕੇ ਹੈ ਜੀ। ਹਾਂਜੀ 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 ਹਾਂਜੀ, ਉਸ ਗੱਲ ਦੀ ਆਪਣੀ ਗਾਰੰਟੀ ਹੋਊਗੀ।
ਓਕੇ ਜੀ, ਭਾਵੇਂ ਕੋਈ ਤੇ ਜੇ ਕੋਈ ਜੋੜਾ ਮੰਗਾਉਂਦਾ ਉਸ ਹਿਸਾਬ ਨਾਲ ਹੋ ਜੂ ਹਨਾ।
ਹਾਂ, ਫਿਰ ਉਹ ਚਲ ਵੱਧ ਮਾਨ ਕਰਨਾ ਕੋਈ।
ਲਿਓ ਜੀ ਇਹਨੂੰ ਬਾਹਰ ਨੂੰ। ਓਕੇ ਜੀ, ਕਿਉਂਕਿ ਬਾਈ ਦੀਆਂ ਦੋਨੇ ਬੱਚੀਆਂ ਚੰਗੇ ਪ੍ਰਿੰਟ ਵਾਲੀਆਂ ਚੰਗੀਆਂ ਲਈਆਂ ਹੋਈਆਂ, ਮੱਥੇ ਤੇ ਟੋਆ ਵਗੈਰਾ ਪੂਰਾ, ਚਾਰ ਚਾਰ ਉਂਗਲਾਂ ਦਾ ਕੰਨ ਆ ਸਿਰਫ। ਕਰੋ ਜੀ ਚੈੱਕ, ਆਹ ਦੇਖੋ ਜੀ। ਤੇ ਕਾਫੀ ਬਲ ਢਿੱਲਾਂ ਪਾਈਆਂ, ਕੁਆਲਿਟੀ ਦੋਨਾਂ ਦੀ ਚੰਗੀ। ਲਿਆਓ ਜੀ। ਜਰਸੀ ਨਸਲ ਆ ਗਈ ਤੇ ਬਾਕੀ ਦਾ ਵਜਨ ਵਜੂਦ ਪੂਰਾ ਵਧੀਆ।
ਥਣ ਥਣ ਬਹੁਤ ਵਧੀਆ ਜੀ ਇਹਦੇ।
ਥਣ ਥੁਣ ਪੂਰੇ ਵਧੀਆ, ਕੋਈ ਫੋੜ ਛਾਂਗ ਨਹੀਂ ਨਾਲ, ਪੰਜਵੀਂ ਪੂਰੇ ਸਾਫ ਸੁਥਰੀਆਂ ਕਹਿਣ ਦਾ ਭਾਵ ਜੀ। ਆਹ ਦੇਖੋ ਥਣ ਲੇਵਾ ਕਰੋ ਨੇੜੇ ਤੋਂ ਚੈੱਕ, ਢਿੱਲਾਂ ਪੂਰੀਆਂ ਫੁੱਲ। ਕਿੰਨੇ ਦਿਨ ਦੱਸਿਆ ਬਾਈ ਬਾਕੀ ਇਹਦੇ?
ਬਸ 15-16 ਦਿਨ ਲਊਗੇ ਇਹ ਵੱਧ ਤੋਂ ਵੱਧ।
15 ਤੋਂ 16 ਦਿਨ।
ਹਾਂਜੀ।
ਤੇ ਇਹ ਦੁੱਧ ਕਿੰਨਾ ਦੇ ਦੂਗੀ?
ਬਸ ਦੁੱਧ ਵੀ ਦੇ ਦੂ 15 ਕਿਲੋ ਦੇ ਸੌਖੇ ਦੇ ਦੂ।
ਓਕੇ ਜੀ, ਤੇ ਫਿਰ ਰੇਟ ਇਹਦਾ ਕੀ ਹੈਗਾ? ਬਸ ਲੈਣ ਦੇਣੀ ਦੱਸ ਦਿਓ।
ਬਾਈ ਹੋਰ ਕਿਸੇ ਕੋਲੇ ਹੁੰਦੀ ਤਾਂ 65,000 ਮੁੱਲ ਕਰਨਾ ਸੀਗਾ, ਆਪਾਂ 58,000 ਰੁਪਏ ਦੀ ਦੇ ਦਾਂਗੇ।
ਆਪਾਂ 2 ਘੱਟ 60, 50 ਤੇ 8 58, ਤੇ ਇਹ 50 ਤੇ 3 63 ਦੀ, ਆ 60 ਤੇ 3 ਸੌਰੀ 63 ਦੀ।
60 ਦੀ। ਹਾਂਜੀ ਹਾਂ, 58,000 ਦੀ। ਹਾਂ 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 ਹਾਂਜੀ,
ਤੇ ਜੇ ਦੋਨੇ ਇਕੱਠੀਆਂ ਲੈਂਦਾ ਮਾਨਤਾਨ ਹੋ।
ਬਸ ਉਹ ਜਿਹਾ ਮਾਨਤਾਨ ਹੋ ਜੂਗਾ ਜੀ।
ਓਕੇ ਬਾਈ ਦੇ ਦੋਨੇ ਬੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ, ਪੂਰੀਆਂ ਥਣ ਲੇਵਿਆਂ ਦੀਆਂ ਸਾਫ ਆ। ਦੇਖੋ ਥਣ ਨੇੜ ਤੋਂ ਕਰੋ ਚੈੱਕ, ਚਾਰੇ ਥਣ ਨਿਕਲੇ ਪੂਰੇ ਗੈਪ ਤੇ। ਇੱਕ ਹੋਰ ਗੱਲ, ਸੀਲ ਸਭ ਫੁੱਲ ਆ ਬਾਈ।
ਹਾਂਜੀ, ਸ਼ੀਸ਼ਾ ਉੱਪਰ ਬਹਿ ਜਾਓ ਜਿਵੇਂ ਮਰਜ਼ੀ ਥੱਲੇ ਕੁੱਤੀ ਗੱਲ।
ਓਕੇ ਓਕੇ ਜੀ, ਆ ਦੇਖੋ ਕੁਆਲਿਟੀ ਕਰੋ ਚੈੱਕ।
ਹਾਂਜੀ, ਜਮੀ ਕੁਛ ਨਹੀਂ, ਕਿਸੇ ਵੀ ਨਹੀਂ ਕਹਿਣਾ ਉਹਨਾਂ ਨੇ।
ਓਕੇ ਜੀ, ਨੰਬਰ ਫੇਰ ਬੋਲ ਦਿਓ ਜੀ।
ਹਾਂਜੀ, 9914 75724।
ਪਿੰਡ ਛੰਨਾ ਗੁਲਾਬ ਸਿੰਘ ਵਾਲਾ ਨੇੜੇ ਬਾਈ ਦੇ, ਇੱਧਰ ਬਠਿੰਡੇ ਜ਼ਿਲ੍ਹੇ ਦਾ ਪਿੰਡ ਭਾਈ ਰੂਪਾ ਵੀ ਆ ਜਾਂਦਾ ਹਨਾ, ਤੇ ਇਧਰਲੇ ਪਾਸੇ ਭਦੌੜ ਆ ਜਾਂਦਾ ਬਾਈ।
ਹਾਂਜੀ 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 ਹਾਂਜੀ। ਭਾਈ ਰੂਪਾ 7 ਕਿਲੋਮੀਟਰ ਹੈ ਜੀ, ਭਦੌੜ 5 ਕਿਲੋਮੀਟਰ ਹੈ, ਨੈਣੇ ਵਾਲਾ 2 ਹੈ।
ਓਕੇ ਓਕੇ, ਵਿਚਾਲੇ ਜੇ ਆ ਗਿਆ।
ਹਾਂਜੀ, ਵਿਚਾਲੇ ਹੀ ਆ ਗਏ ਜੀ।
ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾ ਦੂੰਗਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।